ਮੁਖਤਿਆਰ ਸਿੰਘ, ਕੀ ਹਾਲ ਬਣਾਈ ਫਿਰਦਾ? ਓਏ ਹੋਏ ਹੋਏ। ਹੈਂ, ਕੀੜੇ ਕਿੱਡੇ ਕਿੱਡੇ ਕੀੜੇ ਤੁਰੇ ਫਿਰਦੇ ਆ। ਕੀੜੇ ਪੂਰੀ ਲੱਤ ਖਾ ਗਏ ਆ। ਗਿੱਟੇ ਦੇ ਥੱਲੇ ਵਾਲਾ ਹਿੱਸਾ ਵਿੱਚੋਂ ਹੱਡੀਆਂ ਨਜ਼ਰ ਆ ਰਹੀਆਂ, ਹੱਡੀਆਂ, ਤੇ ਉੱਤੇ ਹਜ਼ਾਰਾਂ ਹੀ ਮੱਖੀਆਂ ਬੈਠੀਆਂ, ਹਜ਼ਾਰਾਂ ਹੀ ਦੇਖੋ।
ਸਾਰੇ ਪਿੰਡ ਵਿੱਚ ਆ ਘੁੱਟ ਕੇ ਰੋਟੀਆਂ ਖਾਵਾਂ ਬੋਰੀ ਘੋੜੇ ਨੂੰ।
ਤੇ ਉਹ ਮਸਤ ਬੰਦਾ ਗਾਣੇ ਗਾਈ ਜਾਂਦਾ, ਰੱਬ ਦਾ ਬੰਦਾ।
ਮੁਰੇ ਪਰ ਉਹ ਰੀਆ ਕਰ ਮੇਰੀ ਬਾਤ ਕਰਾ।
ਭਾਜੀ ਆਹ ਹਾਲਾਤ ਇੱਦਾਂ ਮੱਖੀਆਂ ਖਾਈ ਜਾਂਦੀਆਂ ਆ। ਕਿਤੇ ਪਿਆ ਰਿਹਾ ਪਹਿਲਾਂ ਹੋਰ ਸਾਈਡ ਤੇ, ਹੁਣ ਇੱਥੇ ਇੱਥੇ ਚੁਰਾਹੇ ਦੇ ਵਿੱਚ ਰਹਿੰਦਾ ਗੁਰਦੁਆਰਾ ਸਾਹਿਬ ਦੇ ਕੋਲ, ਤੇ ਆਹ ਗੁਰਦੁਆਰਾ ਸਾਹਿਬ ਹੈ ਲਾਗੇ, ਇੱਥੇ ਲੈ ਕੇ ਆਏ ਆ ਜਗ੍ਹਾ ਤੇ ਇਹਨੂੰ ਕਿ ਚਲੋ ਥੋੜ੍ਹਾ ਵੇਖਭਾਲ ਹੋ ਜੂਗੀ ਇਹਦੀ। ਬਾਹਲੇ ਹਾਲਾਤ ਖਰਾਬ ਜੇ ਕੀੜੇ, ਠੀਕ ਹੈ। ਹਾਂਜੀ, ਆਹ ਮੱਖੀਆਂ ਵੇਖੋ ਕਿੰਨੀਆਂ ਖਾ ਰਹੀਆਂ ਇਹਨੂੰ, ਇੱਦਾਂ ਹੀ ਜ਼ਿਆਦਾ ਕੰਡੀਸ਼ਨ ਖਰਾਬ ਹੈ। ਤੇ ਬੇਨਤੀ ਆ ਸਾਡੀ ਹੱਥ ਬੰਨ੍ਹ ਕੇ ਗੁਰਪ੍ਰੀਤ ਭਾਜੀ ਨੂੰ। ਹਾਂਜੀ, ਬਹੁਤ।
ਓਏ ਹੋਏ ਹੋਏ।
ਮਤਲਬ ਕਿ ਇਹਦੇ ਵਿੱਚ ਕੀੜੇ ਕੂੜੇ ਸੀ, ਅਸੀਂ ਨਾ ਕੀੜੇ ਕੱਢ ਕੇ ਸਾਫ਼ ਸੂਫ ਕੀਤੇ। ਮਤਲਬ ਇੰਨੀ ਜ਼ਿਆਦਾ ਸਮੈਲ ਆਉਂਦੀ ਨਾ, ਲਾਗੇ ਬੰਨੇ ਇੱਥੇ ਕੋਈ ਖਲੋ ਨਹੀਂ ਸਕਦਾ ਦੋ ਦਿਨਾਂ ਦੇ ਵਿੱਚ।
ਹੂੰ ਇਹ ਪਹਿਲਾਂ ਕੀੜੇ ਕੱਢੇ ਸੀ।
ਹਾਂਜੀ ਹਾਂਜੀ, ਆਹ ਸਾਰੇ ਕੱਢੇ ਆ, ਮਤਲਬ ਕਿ ਦੋ ਤਿੰਨ ਦਿਨ ਤੋਂ ਅਸੀਂ ਪੂਰਾ ਮਤਲਬ ਕਿ ਮੈਲ
ਆਹ ਦੇਖੋ ਕੀੜੇ ਕੱਢੇ ਵੀਰ ਉਹਨਾਂ ਨੇ, ਆਹ ਸਾਰੇ ਕੀੜੇ ਹੀ ਪਏ ਆ, ਮਾਰ ਕੇ ਰੱਖੇ। ਕਿੰਨੇ ਦਿਨ ਹੋ ਗਏ ਇਹਨੂੰ ਇੱਥੇ ਬੈਠੇ ਨੂੰ? ਕਿੰਨੇ ਕੁ ਦਿਨ ਹੋ ਗਏ ਐਂ ਪਏ ਨੇ ਇਹਨੂੰ?
ਇਹਨੂੰ ਹੋ ਗਏ ਜਾਂ ਚੌਥਾ ਚੌਥਾ ਦਿਨ ਹੋ ਗਿਆ ਇਹਨੂੰ ਇੱਥੇ ਪਏ।
ਉਦੋਂ ਪਹਿਲਾਂ ਕਿੱਥੇ ਸੀ ਇਹ?
ਉਦੋਂ ਪਹਿਲਾਂ ਇੱਦਾਂ ਹੀ ਕਦੇ ਸ਼ਹਿਰ ਚਲ ਜਾਂਦਾ, ਕਦੇ ਕਿਤੇ ਰਹਿੰਦਾ।
ਤੁਰਿਆ ਫਿਰਦਾ ਸੀ।
ਹਾਂਜੀ।
ਬਾਪੂ ਸਤਿ ਸ੍ਰੀ ਅਕਾਲ। ਮੁਖਤਿਆਰ ਸਿੰਘ, ਕੀ ਹਾਲ ਬਣਾਈ ਫਿਰਦਾ? ਓਏ ਹੋਏ ਹੋਏ। ਹੈਂ, ਕੀੜੇ ਕਿੱਡੇ ਕਿੱਡੇ ਕੀੜੇ ਤੁਰੇ ਫਿਰਦੇ ਆ। ਕੀ ਹਾਲ ਬਣਿਆ ਪਿਆ ਵਾ? ਹੈਂ, ਇਹ ਕੋਈ ਨਸ਼ਾ ਨੁਸ਼ਾ ਜ਼ਿਆਦਾ ਕਰਦਾ ਸੀ ਜੀ ਪਹਿਲਾਂ?
ਨਾ ਨਾ ਨਸ਼ਾ ਨਹੀਂ ਕੀਤਾ ਕੋਈ। ਪਹਿਲਾਂ ਪੀਂਦਾ, ਹੁਣ ਰਾਤ ਰਾਤ
ਤੇ ਬਾਪੂ ਤੇਰੇ ਬੱਚੇ ਕਿੱਥੇ ਆ? ਤੇਰੇ ਮੁੰਡੇ ਵੀ ਨਹੀਂ ਬਾਂਹ ਫੜਦੇ?
ਮੁੰਡੇ ਮੇਰੇ ਗਵਾਰ ਮੜੀ ਹੋ
ਭਰਾਵਾਂ ਨਾਲ ਗੱਲ ਨਹੀਂ ਕੀਤੀ? ਭਰਾ ਕੀ ਕਹਿੰਦੇ?
ਪਰ ਕੱਖ ਵੀ ਨਹੀਂ ਕਹਿੰਦੇ ਮੈਨੂੰ। ਨਹੀਂ,
ਦੇਖੋ ਜੀ ਕਿੱਡੇ ਕਿੱਡੇ ਕੀੜੇ,
ਮੇਰੀ ਬਾਦਾਮ ਜੇਲ੍ਹ ਫਾਇ ਲੈ ਜਾਗਾ।
ਐਡੇ ਐਡੇ ਸੁੰਡ।
ਇਹੋ ਵੱਡੇ ਤੋਂ ਪੰਜਾਲਿਆ ਤੁਹਾਡੀ ਜਿਹਦੇ ਫਾਇਦੇ ਨੂੰ ਪੰਜਾਲਿਆ ਕਰੋਨਾ ਹੋਣਾ ਖੜਾ ਬੇਰੀ ਬਾਜਾਂ ਕਢਾ ਦੇ।
ਉਹ waheguru ਜੀ। ਇਹ ਪਿੰਡ ਹੈਗਾ ਜੀ ਅਕਾਲਗੜ੍ਹ ਢਪਈ,
ਹਾਂਜੀ।
ਪਿੰਡ ਅਕਾਲਗੜ੍ਹ ਢਪਈ ਹੈ ਜੀ, ਮਹਿਤਾ ਚੌਂਕ ਦੇ ਨੇੜੇ ਹੈ ਜਮਾ। ਔਰ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਬੁੱਕਲ ਦੇ ਵਿੱਚ ਪੈਂਦਾ ਪਿੰਡ ਇਹ, ਬਿਲਕੁਲ ਸ਼ਹਿਰ ਤੋਂ ਬਾਹਰਲੇ ਪਾਸੇ।
ਕੋਲ ਮੁਲਕ ਇਦਾਂ ਦੇ ਬੜੇ ਬਾਗ।
ਤੇ ਇਸ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਕੰਧ ਸਾਂਝੀ ਆ, ਥੜਾ ਬਣਿਆ ਹੋਇਆ ਜਿੱਥੇ ਮੁਖਤਿਆਰ ਸਿੰਘ ਬੈਠਾ ਵਾ।
ਹੈਂ
ਮੁਖਤਿਆਰ ਸਿੰਘ ਦੇ ਦੋ ਭਰਾ ਵੀ ਇਸ ਪਿੰਡ 'ਚ ਰਹਿੰਦੇ, ਮੁਖਤਿਆਰ ਸਿੰਘ ਦੇ ਦੋ ਪੁੱਤ ਵੀ ਆ। ਪਰ ਅੱਜ ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ ਵੀ ਅੱਜ ਰਿਸ਼ਤੇ ਨਾਤੇ ਮੰਨ ਲਓ ਸਭ ਤਾਕ ਤੇ ਰੱਖੇ ਹੋਏ ਨੇ।
ਸੋਨਾ ਮੜ ਗਿਆ ਇਹਦੇ।
ਸਾਡੇ ਲਹੂ ਦੀਆਂ ਤੰਦਾਂ ਟੁੱਟਦੀਆਂ ਜਾਂਦੀਆਂ।
ਕੋਲ ਮੁਲਕ
ਅੱਜ ਦਾ ਮਨੁੱਖ ਚੰਦ ਤੇ ਘਰ ਪਾਉਣ ਦੀ ਗੱਲ ਕਰਦਾ, ਮੰਗਲ ਗ੍ਰਹਿ ਤੇ ਪਹੁੰਚਣ ਦੀਆਂ ਗੱਲਾਂ ਕਰਦਾ, ਪਰ ਜ਼ਮੀਨ ਤੇ ਕੀੜੇ ਪਈ ਜਾਂਦੇ ਆ ਸਾਡੇ। ਜ਼ਮੀਨ ਤੇ ਰੱਖੇ ਹੋਏ ਪੈਰ ਸਾਡੇ ਕੀੜੇ ਖਾਈ ਜਾਂਦੇ ਆ। ਇਹ ਉਹੀ ਪੰਜਾਬ ਆ ਜਿਹੜਾ ਰਿਸ਼ਤਿਆਂ ਨਾਤਿਆਂ ਲਈ ਪਛਾਣਿਆ ਜਾਂਦਾ ਸੀ, ਜਿਹੜਾ ਗਰੀਬ ਤੇ ਗਊ ਦੀ ਰੱਖਿਆ ਲਈ ਜਾਨ ਦੇ ਦਿੰਦਾ ਸੀ।
ਬੇਰੀ ਬਾਜਾਂ ਦੇ ਤੇ ਫਾਇਦੇ। ਇਹਨਾਂ ਕਰੋੜਾਂ ਦਾ ਸੋਨਾ,
ਇਹ ਉਹੀ ਇਲਾਕਾ ਵਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਜਿੱਥੇ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਨੂੰ ਵੀ ਲੁੱਟਿਆ ਜਾਂਦਾ ਸੀ। ਅਹਿਮਦ ਸ਼ਾਹ ਅਬਦਾਲੀ ਪਿੱਛੋਂ ਭਾਰਤ ਨੂੰ ਲੁੱਟ ਕੇ ਪੂਰਾ ਦਿੱਲੀ ਨੂੰ ਵਾਪਸ ਜਦੋਂ ਜਾਂਦਾ ਸੀ ਨਾ ਅਫਗਾਨਿਸਤਾਨ ਨੂੰ, ਇੱਥੋਂ ਦੀ ਲੰਘਦਾ ਸੀ, ਤਾਂ ਇੱਥੇ ਵਾਲੇ ਮਝੈਲ ਸੀ ਜਿਹੜੇ ਉਹ ਤੋਂ ਲੁੱਟੀਆਂ ਹੋਈਆਂ ਇੱਜ਼ਤਾਂ ਖੋਹ ਕੇ ਵਾਪਸ ਘਰੋਂ ਘਰੀ ਛੱਡ ਕੇ ਆਉਂਦੇ ਸੀ।
ਕਰੋੜਾਂ ਦਾ ਸੋਨਾ ਵੜ ਗਿਆ।
ਪਰ ਅੱਜ ਐਸੀ ਬੁਰੀ ਨਜ਼ਰ ਪਈ ਹੈ, ਇਹੋ ਜਿਹਾ ਸਿਸਟਮ ਸਰਕਾਰਾਂ ਨੇ ਚਲਾਇਆ, ਨਸ਼ਿਆਂ ਦੀ ਐਸੀ ਬਾੜ ਆਈ ਆ। ਬਾਪੂ ਦੇ ਦੋਨੇ ਪੁੱਤ ਨਸ਼ਾ ਵੇਚਦੇ ਆ, ਕਰਦੇ ਆ, ਜੇਲ੍ਹ 'ਚ ਆ ਕੋਈ, ਦੋਨੇ ਜੇਲ੍ਹ 'ਚ ਆ ਬਾਪੂ, ਇੱਕ ਬਾਹਰ ਆ, ਇੱਕ ਜੇਲ੍ਹ 'ਚ ਆ।
ਨਹੀਂ, ਇੱਕ ਬਾਹਰ ਹੈ, ਇੱਕ
ਨਸ਼ਿਆਂ ਨੇ ਬਰਬਾਦ ਕਰਤਾ ਸਾਡੇ ਪੰਜਾਬ ਨੂੰ। ਇਹ ਮੁਖਤਿਆਰ ਸਿੰਘ ਹੁਣਾਂ ਨੇ, ਇਹਨਾਂ ਦੇ ਬਾਪੂ ਦਾ ਨਾਂ ਸੁਹੇਲ ਸਿੰਘ ਸੀ ਕਹਿੰਦੇ,
ਮੈਂਬਰ ਪੰਚਾਇਤ।
ਉਹ ਮੈਂਬਰ ਪੰਚਾਇਤ ਸੀ।
ਹਾਂਜੀ,
ਉਹ ਉਹ ਲੋਕ ਸੀ ਜਿਨ੍ਹਾਂ ਨੇ ਇਹ ਪੰਜਾਬ ਦੀ ਜ- ਜ਼ਰਖੇਜ਼ ਧਰਤੀ ਨੂੰ ਪੱਧਰ ਕੀਤਾ, ਖੇਤਾਂ ਦੇ ਵਿੱਚ ਕਹੀਆਂ ਚਲਾ ਚਲਾ ਕੇ ਸਾਰੀ ਉਮਰ ਸਾਰੀ ਉਮਰ ਖੇਤੀਬਾੜੀ ਕਰੀ, ਕਿਸਾਨਾਂ ਦੇ ਜੱਟਾਂ ਦੇ ਘਰ ਭਰੇ।
ਬੇਰੀ ਬਾਜਾਂ ਕਢਾ
ਅੱਜ ਨਸ਼ਿਆਂ ਨੇ ਆਹ ਹਾਲਾਤ ਕਰਤੇ ਪੰਜਾਬ ਦੇ।
ਚੂਹੇ ਦੀ ਬੀਬੀ ਨੇ ਪੰਜਾਬ ਪਾਇਆ ਏ।
ਦੋ ਪੁੱਤ ਆ, ਦੋਨੇ ਪੁੱਛਦੇ ਨੀ ਗੇ। ਦੋ ਭਰਾ ਵਾ, ਦੋਨੇ ਪੁੱਛਦੇ ਨੀ ਗੇ। ਪਿੰਡ ਦੇ ਵਿੱਚ ਲੋਕ ਆ ਜਿਹੜੇ, ਉਹ ਕੋਈ ਰੋਟੀ ਦੇ ਦਿੰਦਾ ਆ। ਨੌਜਵਾਨ ਵੀਰਾਂ ਨੇ ਉਪਰਾਲਾ ਕੀਤਾ,
ਨਾ ਕਿਸੇ ਨੇ ਤੱਕ ਰੋਟੀ ਨਹੀਂ ਖਵਾਈ।
ਪੈਰ 'ਚ ਇਹਦੇ ਤੇਲ ਤੂਲ ਪਾ ਕੇ ਕੀੜੇ ਕੱਢੇ। ਉੱਤੇ ਕੀੜੇ ਕਿੰਨੇ ਕੱਢ ਕੇ ਬਾਈ ਉਹਨਾਂ ਨੇ ਸਫਾਈ ਕੀਤੀ ਜ਼ਖਮ ਦੀ। ਇਹ ਛੋਟਾ ਵੀਰ ਦੱਸਦਾ ਵੀ ਕੋਈ ਮੁਸ਼ਕ ਮਾਰਦਾ ਸੀ, ਕੋਈ ਕੋਲੇ ਨਹੀਂ ਸੀ ਖੜਦਾ।
ਬੇਬੀ ਬਾਹਰ ਕਢਾ ਲਿਆ
ਕੀ ਨਾਂ ਦੱਸਿਆ ਵੀਰੇ ਤੂੰ ਆਪਣਾ? ਮਨਜਿੰਦਰ ਸਿੰਘ। ਇਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਇਹ ਸਰਪੰਚ ਸਾਹਿਬ ਦਾ, ਮੌਜੂਦਾ ਸਰਪੰਚ ਸਾਹਿਬ ਦਾ ਬੇਟਾ ਵਾ ਵੀਰ ਇੱਥੋਂ। ਚਲੋ ਧੰਨਵਾਦ ਆ, ਘੱਟੋ ਘੱਟ ਇਹ ਉਪਰਾਲਾ ਤਾਂ ਕੀਤਾ।
ਦੇ ਦੇ ਫਾਇਦੇ। ਕੋਲ ਮੁਲਕ ਗੁਜ਼ਾਰਾ ਬੜਾ
ਅਸੀਂ ਲੁਧਿਆਣੇ ਤੋਂ ਚੱਲ ਕੇ ਇੱਥੇ ਪਹੁੰਚੇ ਆ ਮੁਖਤਿਆਰ ਸਿੰਘ ਦੀ ਇਹ ਹਾਲਤ ਦੇਖ ਕੇ। ਜਿਹੜੀ ਸਾਨੂੰ ਵੀਰ ਉਹਨਾਂ ਨੇ ਵੀਡੀਓ ਭੇਜੀ ਸੀ, ਉਹ ਵੀ ਦੇਖੋ ਤੁਸੀਂ, ਕਿਉਂਕਿ ਬਲਰ ਕੀਤੀ ਹੋਈ ਹੈ, ਜ਼ਖਮ ਤੁਹਾਨੂੰ ਦਿਖਾ ਨਹੀਂ ਸਕਦੇ।
ਯਾ ਬਾਬਾ ਦੀ ਤੁਹਾਡੀ ਪ੍ਰੇਮਾ ਕੜਾਇਓ
ਕੀੜੇ ਪੂਰੀ ਲੱਤ ਖਾ ਗਏ ਆ। ਗਿੱਟੇ ਤੋਂ ਥੱਲੇ ਵਾਲਾ ਹਿੱਸਾ ਵਿੱਚੋਂ ਹੱਡੀਆਂ ਨਜ਼ਰ ਆ ਰਹੀਆਂ, ਹੱਡੀਆਂ, ਤੇ ਉੱਤੇ ਹਜ਼ਾਰਾਂ ਹੀ ਮੱਖੀਆਂ ਬੈਠੀਆਂ, ਹਜ਼ਾਰਾਂ ਹੀ ਦੇਖੋ।
ਸਾਰੇ ਤੀਰਥ ਆਵਾਂ ਪੂਰੀ ਬੋਲੋ ਘੁੱਟ ਕੇ ਰੋਟੀਆਂ ਖਾਵਾਂ ਬੋਰੀ ਘੋੜੇ ਨੂੰ।
ਤੇ ਉਹ ਮਸਤ ਬੰਦਾ ਗਾਣੇ ਗਾਈ ਜਾਂਦਾ, ਰੱਬ ਦਾ ਬੰਦਾ,
ਕੋਲ ਮੁਲਕ ਬੜੇ ਪਾਇਆ
ਉਹਨੂੰ ਕੋਈ ਫਰਕ ਨਹੀਂ ਪੈਂਦਾ
ਤੇਰੀ ਬਾਤ ਕੋਲ ਖਲੋ ਕੇ ਗਿਆ।
ਵੀ ਮੇਰੀਆਂ ਹੱਡੀਆਂ ਵੀ ਚੱਬ ਚੱਬ ਖਾਈ ਜਾਂਦੇ ਆ ਆਦਮਖੋਰ ਕੀੜੇ।
ਇਹਨਾਂ ਕਰੋੜਾਂ ਦਾ ਸਮਾਂ ਖੜੇ ਨੂੰ ਯਾਰ।
ਤੇ ਐਸੇ ਦਰਵੇਸ਼ ਬੰਦੇ ਨਰਕ ਕੱਟ ਰਹੇ ਨੇ ਅੱਜ, ਨਾ ਆਪਣੇ ਪੁੱਛਦੇ ਆ ਨਾ ਬਗਾਨੇ।
ਇਹਨਾਂ ਪੰਜਾਬ ਦਾ ਚੂਹੇ ਦੀ ਬੀਬੀ
ਹਸਪਤਾਲਾਂ ਦੇ ਵਿੱਚ, ਸਰਕਾਰੀ ਹਸਪਤਾਲਾਂ 'ਚ ਇਲਾਜ ਦੀ ਥਾਂ ਤੇ ਇਦਾਂ ਦੇ ਬੰਦਿਆਂ ਨਾਲ ਕੋਝਾ ਮਜ਼ਾਕ ਕੀਤਾ ਜਾਂਦਾ, ਔਰ ਪ੍ਰਾਈਵੇਟ ਹਸਪਤਾਲਾਂ 'ਚ ਦੇਣ ਨੂੰ ਲੱਖਾਂ ਰੁਪਈਆ ਇਹਨਾਂ ਕੋਲ ਹੈ ਨਹੀਂਗਾ।
ਮੈਂ ਤਾਂ ਬਾਤ
ਸਰਕਾਰੀ ਹਸਪਤਾਲ 'ਚ ਇਸ ਬੰਦੇ ਨੂੰ ਜੇ ਦਾਖਲ ਵੀ ਕਰਾਈਏ ਕੋਈ, ਉਹ ਬਿਲਕੁਲ ਨਹੀਂ ਰੱਖਣਗੇ, ਕਿਉਂਕਿ ਇਹਦੇ ਨਾਲ ਕੋਈ ਰਹਿਣ ਵਾਲਾ ਹੈ ਨਹੀਂ। ਬਾਈ ਇਹਨੂੰ ਦਾਖਲ ਨਹੀਂ ਕਰਾਇਆ ਹਸਪਤਾਲ ਸਰਕਾਰੀ ਹੈ ਨਹੀਂ ਨੇੜੇ ਤੇੜੇ?
ਦਾਖਲ
ਉਹ ਆ ਮੈਂ
ਪੁੱਛਿਆ, ਪਤਾ ਕੀਤਾ ਸੀ ਚਾਰੇ ਪਾਸੇ।
ਪੁੱਛਿਆ ਸੀ।
ਹਾਂ,
ਅੱਜ ਤੇ ਲਾਗੇ ਸਾਡੇ ਹੋਰ ਵੀ ਹੈਗਾ, ਉੱਥੇ ਪਤਾ ਕੀਤਾ, ਪਰ ਉਹ ਆਪਰੇਸ਼ਨ ਨਹੀਂ ਕਰਦੇ ਪਏ।
ਇਹਨਾਂ ਪੰਜਾਬ ਦੇ ਦੀ ਬਾਤਾਂ ਪਾਇਆ
ਅੱਛਾ ਜੀ।
ਹਾਂਜੀ, ਸਾਰੇ ਬੰਨੇ ਪਤਾ ਕੀਤਾ।
ਚੂਹੇ ਦੀ ਬੀਬੀ ਨੂੰ ਜੇਲ੍ਹ ਫੜੇ
ਤੁਹਾਡਾ ਕੀ ਨਾਮ ਵੀਰੇ?
ਰਣਜੀਤ ਸਿੰਘ।
ਰਣਜੀਤ ਸਿੰਘ।
ਮਰੇ ਕਾਣੇ ਜੇਲ੍ਹ ਵੜ ਜਾਂਦਾ।
ਤੇ ਇਹਦੇ ਘਰਦਿਆਂ ਘੁਰਦਿਆਂ ਨਾਲ ਵੀ ਸੰਪਰਕ ਕੀਤਾ?
ਘਰਦਿਆਂ ਨਾਲ ਕਿਹਨੂੰ ਸੰਪਰਕ ਕਰਨਾ ਸੀ, ਕੀਤਾ ਸੀ, ਇਹਦੇ ਭਰਾ ਨਾਲ
ਇਹਨਾਂ ਦੇ ਇੱਥੇ ਬ੍ਰਦਰ ਹੀ, ਜਦੋਂ
ਮੈਂ
ਕੀਤਾ ਸੀ ਤੇ ਉਹ
ਪਰਸੋਂ ਆਏ ਆ,
ਕੇਲੇ ਉਹਨਾਂ ਰਹਿੰਦਾ
ਆਂਦੇ ਕਿ ਕੋਈ ਨਹੀਂ, ਉਹਨੂੰ
ਕਿ ਅਸੀਂ ਸਾਈਨ ਕਰ
ਤਾਂ ਪੈਸੇ ਦੇ ਬਾਣਾ
society ਭੇਜ ਦਿਓ।
ਦਾਂਗੇ, ਜਿੱਥੇ ਭੇਜਣਾ ਅਸੀਂ ਭੇਜ।
ਰੋਟੀਆਂ ਖਵਾਉਂਦੇ ਰਹੇ ਕੇਲੇ ਨੂੰ।
ਅਸੀਂ ਤਾਂ ਹੀ ਤੁਹਾਡੇ ਨਾਲ ਸੰਪਰਕ ਕੀਤਾ ਹੈ।
ਅੱਛਾ, ਕਹਿੰਦੇ ਸਾਈਨ ਕਰ ਦਾਂਗੇ, ਜਿੱਥੇ ਮਰਜ਼ੀ ਭੇਜ ਦਿਓ।
ਹਾਂਜੀ ਹਾਂਜੀ ਹਾਂਜੀ।
ਤੇ ਸੋਨਾ ਮਾੜੇ ਗਿਆ ਰੱਖੀ ਆਪੇ ਵਿੱਚ।
ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ।
ਤੇ ਮੈਂ ਕਿਹਾ ਬਲਕਾਰਾ ਦੇ ਦੇ।
ਅੱਜ ਮੁਖਤਿਆਰ ਸਿੰਘ ਦੀ ਹਾਲਤ ਦੇਖ ਕੇ
ਉਹ ਲੋਕ ਗੁੱਜਰਾਂ ਦੇ ਪੱਠੇ ਪਾ ਗਿਆ।
ਆਪਣੇ ਆਪ ਨੂੰ ਵੀ ਸ਼ਰਮ ਆਉਂਦੀ ਆ ਵੀ ਦੇਖੋ ਅਸੀਂ ਕਿੱਦਾਂ ਦਾ ਸਮਾਜ ਸਿਰਜ ਲਿਆ।
ਇੱਛਾ ਧਾਰੀ ਖੱਬਾ ਹੋ ਗਿਆ।
ਪੂਰਾ ਨਗਰ ਇੱਥੇ ਖੜਾ, ਮੈਂਬਰ ਪੰਚਾਇਤ, ਇਹਦੇ ਫਾਦਰ ਸਾਹਿਬ ਵੀ ਕਹਿੰਦੇ ਮੈਂਬਰ ਪੰਚਾਇਤ ਰਹੇ ਆ ਪਹਿਲਾਂ ਬਾਈ ਦੇ, ਔਰ ਇਸ ਪਿੰਡ ਦੇ ਸਰਪੰਚ ਸਾਹਿਬ ਦਾ ਬੇਟਾ ਸਰਪੰਚ ਸਾਹਿਬ ਇੱਥੇ ਸਾਰੇ ਮਤਲਬ ਚਾਹੁੰਦੇ ਸਾਰੇ ਆ ਵੀ ਇਹਦਾ ਕੋਈ ਭਲਾ ਹੋ ਜਾਵੇ, ਪਰ ਹੱਲ ਕੋਈ ਨਹੀਂ।
ਮੇਰੀ ਬਾਹ ਕਟਾ ਕੇ ਆਏ। ਚੂਹੇ ਦੀ ਬੀਬੀ
ਨਾ ਤਾਂ ਇਲਾਜ ਕਰਾਉਣ ਜੋਗੇ ਨੇ ਸਰਕਾਰੀ ਹਸਪਤਾਲਾਂ, ਜਿਵੇਂ ਤੁਹਾਨੂੰ ਦੱਸਿਆ ਕੋਈ ਮਦਦ ਨਹੀਂ, ਪ੍ਰਾਈਵੇਟਾਂ 'ਚ ਲੱਖਾਂ ਰੁਪਈਆ ਕੌਣ ਦੇਵੇ, ਕੋਈ ਵੀ ਨਹੀਂ। ਆਪਦੇ ਘਰੇ ਇਹਨੂੰ ਕੌਣ ਰੱਖੇ, ਕੋਈ ਵੀ ਨਹੀਂ, ਕਿਉਂਕਿ ਜਦੋਂ ਆਪਦੇ ਨਹੀਂ ਰੱਖਦੇ ਬੇਗਾਨਾ ਕੌਣ ਰੱਖੂਗਾ।
ਚੱਲ ਮੈਂ ਮਾਰਿਆ ਭੁੱਖਾ ਮਾਰਿਆ ਜੇਲ੍ਹ ਫਾਹੇ ਲਈ ਜਾਂਦਾ।
ਤਾਂ ਇਹ ਹਾਲਾਤ ਨੇ ਅੱਜ ਸਾਡੇ ਪੰਜਾਬ ਦੇ ਵਿੱਚ।
ਪਕੜਿਆ ਆਪਣਾ। ਇਹਨਾਂ ਲੱਖਾਂ ਦਾ ਸੋਨਾ
ਇਹ ਉਹ ਗੁਰੂ ਰਾਮਦਾਸ ਦੀ ਧਰਤੀ, ਇੱਥੋਂ ਦਸ ਤੋਂ ਬਾਰਾਂ ਕਿਲੋਮੀਟਰ ਦੂਰ ਦਰਬਾਰ ਸਾਹਿਬ, ਸ਼ਹੀਦਾਂ ਸਾਹਿਬ,
ਕੁੱਲ ਗੁੱਜਰਾਂ ਦੇ ਝੀਨਾਂ ਦੇ ਪੱਠੇ ਪਾ ਗਿਆ। ਸਾਰੇ ਸੇਵਾ ਕਰ।
ਜਿੱਥੇ ਅੱਜ ਪੂਰੀ ਦੁਨੀਆ ਨਤਮਸਤਕ ਹੁੰਦੀ ਆ, ਉੱਥੇ ਅੱਜ ਆਸ-ਪਾਸ ਇਦਾਂ ਦੇ ਹਾਲਾਤ ਬਦਲਦੇ ਜਾ ਰਹੇ ਨੇ। ਸਾਡੀ ਬੇਨਤੀ ਹੈ ਸਰਕਾਰਾਂ ਨੂੰ, ਸਰਕਾਰਾਂ ਨੂੰ ਚਲਾਉਣ ਵਾਲਿਆਂ ਨੂੰ ਵੀ ਕੋਈ ਐਸਾ ਸਿਸਟਮ ਬਣਾਓ ਵੀ ਘੱਟੋ ਘੱਟ ਇਦਾਂ ਦੇ ਲੋਕਾਂ ਦੀ ਤਾਂ ਕੇਅਰ ਹੋਵੇ, ਜਿਹਦੇ ਮਗਰ ਜਿਹਦੇ ਧੀਆਂ ਪੁੱਤ ਭੈਣ ਭਰਾ ਹੈਗੇ ਨੇ, ਉਹ ਤਾਂ ਪੈਸੇ ਦੇ ਕੇ ਵੀ ਇਲਾਜ ਕਰਾ ਲੈਂਦਾ, ਜਿਹਦੇ ਕੋਲ ਨਾ ਪੈਸਾ ਨਾ ਕੋਈ ਆਪਣਾ ਨਾਲ ਖੜਨ ਨੂੰ ਤਿਆਰ ਆ, ਇਹਨਾਂ ਦੀ ਬਾਂਹ ਕੌਣ ਫੜੂਗਾ?
ਪੰਜਾਬ ਮੇਰੀ ਬਾਹ ਕਟਾ ਜਿਹੜੇ
ਤੇ ਫਿਰ ਸਿਸਟਮ ਬਣਿਆ ਕਾਹਦੇ ਵਾਸਤੇ ਜੇ ਇਹਨਾਂ ਲਈ ਵੀ ਨਹੀਂ ਕੰਮ ਆਊ? ਇਸ ਤੋਂ ਵੱਧ ਲੋੜਵੰਦ ਕੌਣ ਹੋਊਗਾ ਹੋਰ?
ਮੁਲਕਾਂ ਗੁੱਜਰਾਂ ਦੇ ਬੜੇ ਬਾਹਰ।
ਇਸ ਪੂਰੇ ਪਿੰਡ ਦੇ ਵਿੱਚ ਸਭ ਤੋਂ ਲੋੜਵੰਦ ਬੰਦਾ ਇੱਥੇ ਪਿਆ ਔਰ ਸਭ ਤੋਂ ਵੱਧ ਤਕਲੀਫ 'ਚ ਪਿਆ,
ਇਹਨਾਂ ਅਜੇ ਤੱਕ ਰੋਟੀ ਨਹੀਂ।
ਤੇ ਇਹਦੇ ਵਾਸਤੇ ਕੋਈ ਇੰਤਜ਼ਾਮ ਨਹੀਂ।
ਇਹ ਕੁੱਲ ਮੁਲਕ ਗੁੱਜਰਾਂ ਦੇ ਬੜੇ ਬਾਹਰ।
ਫਿਰ ਵੀ ਕੋਈ ਚੰਗੇ ਇਨਸਾਨ ਜਿਨ੍ਹਾਂ ਨੇ ਉਪਰਾਲਾ ਕੀਤਾ, ਸਾਨੂੰ ਸੰਪਰਕ ਕੀਤਾ, ਵੀਡੀਓ ਬਣਾ ਕੇ ਭੇਜੀ, ਸਾਨੂੰ ਦੱਸਿਆ। ਅਸੀਂ ਤੁਰੰਤ ਇਹ ਵੀਰੇ ਦੀ ਹਾਲਤ ਦੇਖ ਕੇ, ਗਲਿਆ ਹੋਇਆ ਪੈਰ, ਪਏ ਹੋਏ ਕੀੜੇ ਦੇਖ ਕੇ ਸਾਤੋਂ ਵੀ ਰਿਹਾ ਨਹੀਂ ਗਿਆ
ਔਰ ਰੱਖੀ ਆ।
ਤੇ ਅਸੀਂ ਹੁਣ ਇੱਥੇ ਪਹੁੰਚੇ ਹਾਂ। ਇੱਥੋਂ ਸੌ ਕਿਲੋਮੀਟਰ ਦੂਰ ਤੋਂ ਆਏ ਹਾਂ ਬਾਈ ਮੁਖਤਿਆਰ ਸਿੰਘ ਨੂੰ ਲੈਣ ਵਾਸਤੇ। ਬਸ ਅਰਦਾਸ ਕਰਿਓ ਬਾਈ ਮੁਖਤਿਆਰ ਸਿੰਘ ਦਾ ਬਣਦਾ ਅਸੀਂ ਇਲਾਜ ਕਰਾ ਸਕੀਏ। ਇਹ ਬਾਈ ਵਿਚਾਰਾ ਜਿਹੜਾ ਆਉਣ ਵਾਲਾ ਸਮਾਂ ਵਾ ਉਹ ਚੰਗਾ ਤਰੀਕੇ ਨਾਲ
ਮੇਰੀ ਬਾਹ ਕਟਾ ਕੇ ਆਏ।
ਤੰਦਰੁਸਤੀ ਨਾਲ ਬਤੀਤ ਕਰ ਸਕੇ। ਬਾਕੀ ਸੌਦੇ ਕਰਮਾਂ ਦੇ ਆ ਭਾਈ, ਇਨਸਾਨ ਜੋ ਬੀਜਦਾ ਉਹੀ ਵੱਢਦਾ। ਪਤਾ ਨਹੀਂ ਮੁਖਤਿਆਰ ਸਿੰਘ ਨੇ ਕਿਹੜਾ ਇਹੋ ਜਿਹਾ ਅੱਕ ਬੀਜਿਆ ਸੀ
ਕੁੱਲ ਮੁਲਕ ਦੇ ਬੜੇ
ਜਿਹਦੇ ਕਰਕੇ ਅੱਜ ਆਹ ਹਾਲਾਤ ਬਣੇ ਆ, ਜਿਹਦੇ ਕਰਕੇ ਅੱਜ ਇਹਦੇ ਕੀੜੇ ਇਹਨੂੰ ਵੱਢ ਵੱਢ ਖਾਈ ਜਾਂਦੇ।
ਮੇਰੀ ਬਾਜਾਂ ਕਢਾ ਕੇ ਤੇ ਲੈ।
ਸੋਚਿਓ ਵੀ, ਵਿਚਾਰਿਓ ਵੀ, ਇਹ ਵੀਡੀਓ ਨੂੰ ਸ਼ੇਅਰ ਵੀ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਅਜੇ ਤੱਕ ਚਾਹ ਨਹੀਂ ਪੁੱਛੀ, ਇਹੋ ਅੱਤਵਾਦੀ ਹੈ ਵੱਡੇ ਪਿੰਡ।
ਚਾਹ ਨਹੀਂ ਪੁੱਛੀ?
ਨਾ ਨਾ ਕੋਈ। ਉਹ ਨਹੀਂ ਉਹ ਦਵਾਈ ਲੈ ਕੇ ਆਣਾ ਵਾ। ਉਹ ਦਵਾਈ ਫਿਰ
ਆ ਜਾ ਕੇ
ਉਹ ਨਹੀਂ ਜਾਣਾ ਮੈਂ ਦਵਾਈ।
ਕਰਦੇ ਕਰਦੇ।
ਨਹੀਂ ਨਾਲ ਜਾਣਾ ਨਹੀਂ ਕਿਤੇ।
ਇੱਕ ਮਿੰਟ ਬਾਪੂ, ਇੱਕ ਮਿੰਟ। ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ। ਨਹੀਂ ਬਾਪੂ, ਪਹਿਲਾਂ ਬਿਠਾ ਲਈਏ ਵਿੱਚ। ਬਹਿ ਜਾ, ਬਹਿ ਜਾ ਮੁਖਤਿਆਰ ਸਿਆਂ, ਕਿਤੇ ਨਹੀਂ ਜਾਣਾ, ਹਸਪਤਾਲ ਜਾਣਾ, ਤੇਰਾ ਟੀਕਾ ਲਵਾ ਕੇ ਲਿਆਉਣਾ, ਠੀਕ ਕਰਨਾ ਤੈਨੂੰ। ਓ ਮੁਖਤਿਆਰ ਸਿਆਂ, ਘਬਰਾ ਨਾ ਤੂੰ, ਠੀਕ ਆ? ਘਬਰਾ ਨਾ ਤੂੰ। ਹਾਂ, ਬਹਿ ਜਾ, ਬਹਿ ਜਾ।